ਹਾਂਜੀ, ਜੇ ਕੋਈ ਚੰਗੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ, ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਵੀਡੀਓ ਜਿਹੜੀ ਸਾਂਝੀ ਕਰਨ ਲੱਗੇ ਆ, ਮੇਰੇ ਪਿੰਡ ਇੰਦਗੜ੍ਹ ਦੀ ਹੈ ਜੀ, ਜ਼ਿਲ੍ਹਾ ਮੋਗਾ। ਤੇ ਭਰਾ ਵੇਖੋ ਕਿੰਨੀ ਸ਼ਰਧਾ ਦੇ ਨਾਲ ਸੇਵਾ ਕਰਦੇ। ਗੁਰੂ ਮਹਾਰਾਜ ਦੇ ਨਾਲ ਦੇਖੋ ਪਿਆਰ। ਸੁਬਾਹ 5 ਵਜੇ ਦਾ ਟਾਈਮ ਆ ਜੀ ਤੇ ਕਿਸੇ ਦੇ ਘਰੇ ਵੀ ਗੁਰੂ ਮਹਾਰਾਜ ਜਾਣਾ ਹੁੰਦਾ ਵਾ ਤੇ ਭਰਾ ਸੇਵਾ ਕਰਦੇ ਆ, ਸੁਬਾਹ ਬੌਂਕਰ ਮਾਰਦੇ ਆ ਤੇ ਨਾਲ ਦੀ ਨਾਲ ਸਜਾਵਟ ਵੀ ਕਰਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰਨਾ ਵੀ ਬਹੁਤ ਜ਼ਰੂਰੀ ਆ। ਵੇਖ ਕੇ ਵੀਡੀਓ ਉੱਦਾਂ ਹੀ ਨਾ ਛੱਡ ਦਿਆ ਕਰੋ। ਜੇ ਕੋਈ ਚੰਗੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ ਤੇ ਉਹਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਆ ਸਾਰੇ ਭਰਾਵਾਂ ਦਾ। ਤੇ ਦੱਸਿਓ ਭਰਾਵਾਂ ਦਾ ਕੰਮ ਕਿਵੇਂ ਲੱਗਾ। ਬਹੁਤ ਤਨ ਮਨ ਨਾਲ ਭਰਾ ਸੇਵਾ ਕਰਦੇ ਆ, ਸੱਚੇ ਦਿਲੋਂ ਸੇਵਾ ਕਰਦੇ ਆ। ਤੇ ਹੋਰ ਕਿਹਨਾਂ ਕਿਹਨਾਂ ਦੇ ਪਿੰਡ ਦੇ ਵਿੱਚ ਵੀ ਇੱਦਾਂ ਸੇਵਾ ਕਰਦੇ ਆ। ਕਿਸੇ ਦੇ ਘਰੇ ਵੀ ਮਹਾਰਾਜ ਸਰੂਪ ਜਾਣਾ ਹੁੰਦਾ ਸੁਬਾਹ, ਤੇ ਸੁਬਾਹ ਭਰਾ 4:30 ਵਜੇ ਉੱਠ ਕੇ 5 ਵਜੇ ਦੇ ਨੂੰ ਗੁਰਦੁਆਰਾ ਸਾਹਿਬ ਪਹੁੰਚ ਕੇ ਜਿਹੜੀ ਗਲੀ ਦੇ ਵਿੱਚ ਦੀ ਮਹਾਰਾਜ ਸਰੂਪ ਜਾਣਾ ਹੁੰਦਾ, ਨਾਲ ਦੀ ਨਾਲ ਬੌਂਕਰ ਮਾਰਦੇ ਆ, ਨਾਲ ਦੀ ਨਾਲ ਕਲੀ ਪਾਉਂਦੇ ਆ ਤੇ ਨਾਲ ਦੀ ਨਾਲ ਇੱਕ ਭਰਾਵਾਂ ਨੇ ਰਕਸ਼ਾ ਲਿਆ ਵਾ, ਰਕਸ਼ੇ ਦੇ ਉੱਪਰ ਬੈਟਰੀ ਰੱਖ ਕੇ ਨਾਲ ਦੀ ਨਾਲ ਜਲ ਦੀ ਸੇਵਾ ਛਿੜਕਾਅ ਵੀ ਕਰਦੇ ਆ। ਤੇ ਦੱਸਿਓ ਸਾਰੇ ਭਰਾ ਵੀ ਭਰਾਵਾਂ ਦਾ ਕੰਮ ਕਿੱਦਾਂ ਦਾ ਲੱਗਾ ਆਪਾਂ ਨੂੰ। ਤੇ ਜੇ ਆਪਾਂ ਵੀਡੀਓ ਨੂੰ ਸ਼ੇਅਰ ਕਰਾਂਗੇ ਤਾਂ ਜੋ ਹੋਰ ਕਿਸੇ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਆਹ ਵੀਡੀਓ ਵੇਖ ਕੇ ਹੋਰ ਕੋਈ ਭਰਾ ਵੀ ਇੱਦਾਂ ਸੇਵਾ ਕਰਨ ਲੱਗਣਗੇ। ਨਾਲੇ ਤਾਂ ਇੰਨੇ ਬਹਾਨੇ ਦੇ ਨਾਲ ਸੁਬਾਹ ਉੱਠ ਕੇ ਗੁਰੂ ਮਹਾਰਾਜ ਦੇ ਮੱਥਾ ਟੇਕਿਆ ਜਾਂਦਾ ਵਾ ਤੇ ਨਾਲੇ ਇੰਨੇ ਬਹਾਨੇ ਦੇ ਨਾਲ ਸੇਵਾ ਹੋ ਜਾਂਦੀ ਆ। ਤੇ ਮੈਨੂੰ ਤਾਂ ਭਰਾਵਾਂ ਦਾ ਬਹੁਤ ਵਧੀਆ ਉਪਰਾਲਾ ਲੱਗਾ ਵਾ। ਤੇ ਤੁਸੀਂ ਵੀ ਜ਼ਰੂਰ ਸਾਰੇ ਭਰਾ ਕਮੈਂਟ ਕਰਕੇ ਦੱਸਿਓ ਵੀ ਭਰਾਵਾਂ ਦਾ ਕੰਮ, ਭਰਾਵਾਂ ਦੀ ਸੇਵਾ ਤੁਹਾਨੂੰ ਕਿਵੇਂ ਲੱਗੀ। ਜੇ ਤੁਸੀਂ ਵੀ ਚਾਹੁੰਦੇ ਆ ਵੀ ਹਰੇਕ ਪਿੰਡ ਸ਼ਹਿਰ ਦੇ ਵਿੱਚ ਵੀ ਇੱਦਾਂ ਸੁਬਾਹ ਉੱਠ ਕੇ ਭਰਾਵਾਂ ਦਾ ਗਰੁੱਪ ਬਣੇ, ਵੀ ਭਰਾ ਸੇਵਾ ਕਰਨ, ਤੇ ਤੁਹਾਡੇ ਇੱਕ ਸ਼ੇਅਰ ਦੇ ਨਾਲ ਬਹੁਤ ਕਈ ਭਰਾ ਸੇਵਾ ਕਰਨ ਲੱਗਣਗੇ। ਨਿੱਕੇ ਨਿੱਕੇ ਜਵਾਕ ਕਈ ਇਹਨਾਂ ਭਰਾਵਾਂ ਦੇ ਨਾਲ ਜਾਂਦੇ ਆ। ਘੱਟੋ ਘੱਟ 15-16 ਜਾਣੇ ਭਰਾ ਹੈਗੇ ਆ ਜਿਹੜੇ ਸੁਬਾਹ ਉੱਠ ਕੇ ਸੇਵਾ ਕਰਦੇ ਆ। ਕਿਸੇ ਦੇ ਘਰੇ ਵੀ ਮਹਾਰਾਜ ਸਰੂਪ ਜਾਣਾ ਹੁੰਦਾ ਵਾ, ਸਭ ਤੋਂ ਪਹਿਲਾਂ 1-2 ਘੰਟੇ ਉੱਠ ਕੇ ਸੁਬਾਹ ਪਹਿਲਾਂ ਵੀ ਭਰਾ ਇਹ ਸੇਵਾ ਕਰਦੇ ਆ। ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਜਿਨ੍ਹਾਂ ਦੇ ਘਰੇ ਮਹਾਰਾਜ ਸਰੂਪ ਜਾਣਾ ਹੁੰਦਾ, ਉਹਨਾਂ ਦੇ ਘਰ ਤੱਕ ਇਹ ਸੇਵਾ ਕੀਤੀ ਜਾਂਦੀ ਆ।
ਮੈਂ ਸੋਚਿਆ ਚਲੋ ਵੀ ਜ਼ਰੂਰ ਲੋਕਾਂ ਦੇ ਸਾਹਮਣੇ ਵੀ ਇਹ ਵੀਡੀਓ ਸ਼ੇਅਰ ਕਰਨੀ ਚਾਹੀਦੀ ਆ, ਤਾਂ ਜੋ ਹੋਰ ਕੋਈ ਭਰਾ ਵੀ ਵੇਖ ਕੇ ਇਹ ਨਾਲ ਦੇ ਨਾਲ ਉਪਰਾਲਾ ਕਰੇ, ਵੀ ਸੇਵਾ ਕਰਨ ਭਰਾ ਵੇਖ ਕੇ ਵੀਡੀਓ। ਇਹ ਚੰਗੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਵਧੀਆ ਤੁਹਾਨੂੰ ਲੱਗੀ ਹੋਵੇ ਤੇ ਜ਼ਰੂਰ ਤੁਸੀਂ ਸ਼ੇਅਰ ਕਰਿਓ ਭਰਾ। ਮੈਂ ਵੀ ਅੱਜ ਸੁਬਾਹ ਉੱਠ ਕੇ ਨਾਲੇ ਤਾਂ ਇੰਨੇ ਬਹਾਨੇ ਨਾਲ ਗੁਰੂ ਮਹਾਰਾਜ ਨੂੰ ਮੱਥਾ ਟੇਕਿਆ ਅਤੇ ਭਰਾਵਾਂ ਨੇ ਮੈਨੂੰ ਇੱਕ ਦੋ ਦਿਨ ਪਹਿਲਾਂ ਵੀ ਕਿਹਾ ਸੀਗਾ, ਮੇਰੇ ਕੋਲੋਂ ਉੱਠਿਆ ਨਹੀਂ ਗਿਆ ਪਹਿਲਾਂ, ਅਤੇ ਅੱਜ ਮੈਂ ਉੱਠ ਕੇ ਮੈਂ ਸੋਚਿਆ ਜ਼ਰੂਰ ਭਰਾਵਾਂ ਦੀ ਵੀਡੀਓ ਇਹ ਸਾਂਝੀ ਕਰਨੀ ਚਾਹੀਦੀ ਆ, ਲੋਕਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਆ, ਤਾਂ ਜੋ ਹੋਰ ਕੋਈ ਭਰਾ ਵੀ ਵੇਖ ਕੇ ਇਹ ਸੇਵਾ ਕਰਨ ਲੱਗਣ। ਆਖਰ ਤੱਕ ਵੀਡੀਓ ਜ਼ਰੂਰ ਵੇਖਿਓ ਅਤੇ ਦੇਖੋ ਕਿੰਨੀ ਸੋਹਣੀ ਭਰਾਵਾਂ ਨੇ ਸਜਾਵਟ ਕਰਤੀ ਆ। ਹੱਥਾਂ ਦੇ ਨਾਲ ਫੁੱਲ ਬਣਾਤਾ, ਨਾਲ welcome ਲਿਖਤਾ ਅਤੇ ਵਿੱਚ ਰੰਗ ਭਰਤੇ ਆ ਭਰਾਵਾਂ ਨੇ, ਹੈ ਨਾ, ਫੁੱਲ ਦੇ ਵਿੱਚ। ਕਿੰਨੀ ਸੋਹਣੀ ਸਜਾਵਟ ਕਰਤੀ ਆ। ਅਤੇ ਗਲੀ ਦੇ ਵਿੱਚ ਜਿੰਨਾ ਵੀ ਕਈ ਵਾਰੀ ਮਾੜਾ ਮੋਟਾ ਕੂੜਾ ਹੁੰਦਾ ਵਾ, ਉਹ ਚੱਕ ਕੇ ਸਾਈਡ 'ਤੇ ਕੀਤਾ ਬੌਂਕਰ ਮਾਰ ਕੇ, ਨਾਲ ਦੀ ਨਾਲ ਜਲ ਦਾ ਛਿੜਕਾਅ ਵੀ ਕੀਤਾ।
ਸਾਈਡ ਤੇ ਲਾ ਕੇ ਖੜਾ ਦੇ ਬਾਈ।
ਬਹੁਤ ਵਧੀਆ ਉਪਰਾਲਾ ਭਰਾਵਾਂ ਦਾ ਤੇ ਭਰਾਵਾਂ ਨੂੰ ਦਿਲੋਂ ਸਲੂਟ ਆ।
ਵਿੱਚ ਰੱਖ ਦੇ ਸੰਜੂ।
ਬਹੁਤ ਵਧੀਆ ਸਜਾਵਟ ਕੀਤੀ ਭਰਾਵਾਂ ਨੇ ਅਤੇ ਸਿਰਾ ਲਾ ਤੀ ਗੱਲਬਾਤ ਭਰਾਵਾਂ ਨੇ।
ਲਾਲ ਬਚਿਆ, ਤੀਰ ਚ ਭਰ ਦੀ ਬਸ। ਉਹ ਤੀਰ ਬਣਾ ਦੇ।
ਉਹ ਗੱਟਾ ਵੀ ਕਲੀ ਦਾ ਚੱਕ ਲਾ ਬਸ ਗਿਆ। ਉਹ ਲਾ ਲਾ ਕਲੀ।
ਹੋ ਗਿਆ ਚਾਰ।
ਆਵੇ ਪਈ ਮਗਰ ਸਾਈਕਲ ਤੇ।
ਰੰਗ ਦੋਵੇਂ ਪਾਉਂਦੇ।
ਬਾਅਦ ਦੇ ਵਿੱਚ ਨਾ ਇੱਕ।